ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ। ਡੱਕਿਆ ਦਰ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ ਪੰਜਾਹ ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
ਬਸ ਆਫਲਾਈਨ ਕਰਦਾ ਪਿਆ ਸੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਜਿਹੜਾ ਆਹ accident ਦੇ ਬੰਦੇ ਮਾਰੇ ਗਏ, ਕਿੱਥੋਂ ਦੇ ਰਹਿਣ ਵਾਲੇ?
ਇਹ ਜੈਮਨਾਲ ਦੇ ਸੀ ਜੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਤਾਂ ਮੁੰਡੇ ਦਾ ਨਾਂ ਧਰਮਪ੍ਰੀਤ ਸੀਗਾ, ਵਹੁਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ, ਇੱਕ ਢਾਈਆਂ ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗਾ ਜੀ। ਤੇ ਜਿਹਨੇ ਗੱਡੀ ਮਾਰੀ ਆ ਉਹ ਨੱਥੂਵਾਲ ਦਾ ਜੀ। ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ। ਡੱਕਿਆ ਦਰ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ ਪੰਜਾਹ ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
accident ਕਿੰਨਾ ਕੁ ਟਾਈਮ ਪਹਿਲਾਂ?
ਆ ਸਵਾ ਇੱਕ ਵਜੇ ਹੋਇਆ ਜੀ।
ਤੇ ਹੁਣ ਕਿੰਨੇ ਬੰਦਿਆਂ ਦੀ ਮੌਤ ਹੋਈ?
ਚਾਰਾਂ ਜਣ ਦੀ ਮੌਤ ਹੋ ਗਈ ਜੀ। ਦੀਵਾ ਹੀ ਗੁੱਲ ਹੋ ਗਿਆ ਜੀ ਘਰ ਦਾ, ਇਕੱਲਾ ਹੀ ਸੀ ਮਾਂ ਪਿਓ ਦਾ ਇਹ ਮੁੰਡਾ।
ਤੇ ਜਿਹੜਾ ਗੱਡੀ ਵਾਲਾ ਸੀ ਉਹਦਾ ਕੀ ਬਣਿਆ?
ਉਹ ਉੱਥੇ ਦਾਖਲ ਹੈ ਜੀ, ਉਹ ਵੀ ਮੁਲਾਜ਼ਮ ਲੈ ਗਏ, ਉਹ ਵੀ ਦਾਖਲ ਹੀ ਉੱਥੇ bagapurana ਸਿਵਲ ਹਸਪਤਾਲ 'ਚ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਤੇ ਇਹ ਆਉਂਦੇ ਸੀਗੇ, ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵੱਜੀ ਆ। ਗੱਡੀ ਜਿਹੜੀ ਬਰੀਜਾ ਗੱਡੀ ਦੱਸੀ ਜਾਂਦੀ, ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ, ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ। ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ, ਉਹਨਾਂ ਦੇ ਦੋ ਪੋਤੇ, ਬੇ- ਬੇਟਾ ਤੇ ਨੌ ਉਹਨਾਂ ਦੀ, ਤੇ ਮੌਕੇ ਤੇ ਮੌਤ ਹੋ ਗਈ ਆ। ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਕਹਿੰਦੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਚਿਰ ਡੈੱਡ ਬੋਡੀਆਂ ਇੱਥੇ ਪਈਆਂ, ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜੇ ਬੰਦੇ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਉਹ ਸਾਡੇ ਗਵਾਂਢੀ ਹੈ ਜੀ, ਚਾਚਾ ਜੀ ਲੱਗਦੇ ਆ। ਉਹ ਜੀ ਇਧਰੋਂ ਪਿੰਡੋਂ ਆਉਂਦੇ ਸੀਗੇ ਚਾਰ ਜਣੇ, ਤੇ ਉਹ ਜਿਹੜਾ ਡਰਾਈਵਰ ਆ ਨੱਥੂ ਵਾਲੇ ਦਾ ਸੀਗਾ, ਉਹਨਾਂ ਦੀ ਡਰਿੰਕ ਕੀਤੀ ਹੋਈ ਸੀਗੀ, ਉਹਨਾਂ ਨੇ ਪਿੱਛੋਂ ਫੇਟ ਮਾਰੀ ਹੈ ਜੀ।
ਹੂੰ
ਚਾਰ ਜਣਿਆਂ ਦੀ ਡੈਥ ਹੋ ਗਈ, ਧਰਮਪ੍ਰੀਤ ਸਿੰਘ, ਕੁਲਦੀਪ ਕੌਰ ਤੇ ਦੋ ਬੱਚੇ ਸੀਗੇ ਜੀ। ਤੇ ਦੋ ਘੰਟੇ ਹੋ ਗਏ ਐਸਐਚਓ ਸਾਹਿਬ ਇੱਥੇ ਆਏ ਨਹੀਂ ਜੀ ਹਜੇ ਤੱਕ। ਤੇ ਜਿੰਨਾ ਚਿਰ ਬਣਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਜਾਣੀ ਕਿ ਅਸੀਂ ਇੱਥੇ ਧਰਨਾ ਵੀ ਲਾਵਾਂ, ਜਿਹੜੀ ਬਣਦੀ ਕਾਰਵਾਈ ਉਹ ਕਰ ਦੇਣ, ਫਿਰ ਅਸੀਂ ਕੋਈ ਮਸਲਾ ਹੱਲ ਹੋਊਗਾ ਤਾਂ ਤਾਂ ਹੀ ਇੱਥੋਂ ਜਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ, ਤੇ ਗੱਡੀ ਦੇ ਵਿੱਚ ਦਾਰੂ ਹੁਣ ਵੀ ਪਈ ਹੈ ਜੀ।
ਦੋ ਪੇਟੀਆਂ ਪਈਆਂ।
ਇਹ accident ਹੋਇਆ ਜੀ, ਇਹ ਦੋਨੇ ਜਿਹੜੇ ਵਹੀਕਲ ਸੀਗੇ bagapurana ਤੋਂ ਆ ਰਹੇ ਸੀ, ਮੋਟਰਸਾਈਕਲ ਅੱਗੇ ਆ ਰਹੇ ਸੀ, ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ।
ਹੂੰ
ਇਹ ਮੁੰਡਾ ਜੈਮਲ ਵਾਲੇ ਤੋਂ ਸੀਗਾ ਪਰਮਜੀਤ ਸਿੰਘ, ਉਹਦੇ ਨਾਲ ਵਾਈਫ ਸੀ ਕੁਲਦੀਪ ਕੌਰ, ਨਾਲ ਬੱਚੇ ਸੀਗੇ।
ਅੱਛਾ ਜੀ।
ਤੇ ਉਹ ਮਤਲਬ ਕਿ ਜਾ ਰਹੇ ਸੀ ਉਹਦੇ ਨਾਲ ਕਿ ਇੱਧਰੋਂ ਇਹਨਾਂ ਕਿਤੇ ਪਿੱਛੋਂ ਗੱਡੀ ਤੇਜ਼ ਸੀਗੀ ਥੋੜ੍ਹੀ, ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹਦੇ ਉੱਪਰ ਹੀ ਚੜ੍ਹਾਤਾ।
ਇਹ ਵੀ ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ।
ਇਹ ਦਾਰੂ ਹੁਣ ਮੈਂ ਤਾਂ ਇੱਥੇ ਮੌਕੇ ਤੇ ਮੌਕੇ ਤੇ ਖੜ੍ਹਾ, ਹੁਣ ਮੈਂ ਉਹਦਾ ਉਹਤੇ ਮੁਲਾਜ਼ਾ ਕਰਾਊਂਗਾ ਤਾਂ ਪਤਾ ਲੱਗੂਗਾ ਵੀ ਦਾਰੂ ਪੀਤੀ, ਪਰ ਮੈਂ ਹੁਣ ਮੈਂ ਮੁਲਾਜ਼ਾ ਨਹੀਂ ਕਰਾਇਆ, ਮੈਂ ਕਲੀਅਰ ਨਹੀਂ ਕਹਿ ਸਕਦਾ, ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਲੋਕ ਕਹਿ ਰਹੇ ਆ ਵੀ ਇਹਦੀ ਦਾਰੂ ਪੀਤੀ ਸੀਗੀ।
ਉਹ ਵੇ ਪੇਟੀ ਪਈ ਜੀ ਦਾਰੂ ਦੀ ਤਾਂ।
ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ?
ਨਹੀਂ ਗ- ਮੈਂ ਮੈਂ ਬਾਅਦ ਚ ਆਇਆ ਵੀ ਸ਼ਾਇਦ ਮਿਲੀ ਹੋਵੇ, ਪਰ ਮੈਂ ਬਾਅਦ ਦੇ ਵਿੱਚ ਆਇਆ, ਮੈਂ ਤਾਂ ਇੱਧਰ ਹੀ ਉਲਝ ਗਿਆ ਡੈੱਡ ਬਾਡੀਆਂ ਨੂੰ ਵੇਖਣ ਤੇ ਮੈਂ ਕੋਈ ਵੀਡੀਓ।
ਅੱਛਾ, ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ?
ਨਹੀਂ, ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਹੈ। ਉਹ ਗੱਡੀ ਇਹਦਾ- ਗੱਡੀ ਦੇ ਵਿੱਚ ਸ਼ਾਇਦ ਹੈ ਨਹੀਂ ਸੀਗੀ, ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਈ।
ਟੁੱਟਣਾ ਗੱਡੀ ਦੇ ਵਿੱਚ ਹੀ ਪੇਟੀ ਪਈ ਆ।
ਅੱਛਾ।
ਹਾਂਜੀ, ਮਗਰਲੀ ਸਾਈਡ।
ਤੇ ਜਿਹੜਾ ਇਹ ਅ, ਗੱਡੀ ਵਾਲਾ ਇਹ ਕਿੱਥੋਂ ਦਾ ਬੰਦਾ ਰਹਿਣਾ ਵਾਲਾ?
ਇਹ ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹ ਹੈਗਾ ਨੱਥੂ ਵਾਲੇ ਗਰਬੀ ਦਾ।
ਹਾਂ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.